ਬਾਈ ਦੀ ਟਿੰਡੋ ਲਾਈ ਆ, ਚੱਪਣ ਟਿੰਡੇ ਲਾਏ ਵੇ ਆ ਹਨਾ। ਤਾਂ ਆਹ ਤੁਸੀਂ ਦੇਖ ਲਓ ਬਾਈ, ਵੱਲਾਂ ਲੱਗੀਆਂ ਵੀਆਂ ਤਾਂ ਹੋ ਗਈਆਂ। ਇੱਕ ਵਿੱਚ ਬਾਈ ਆਹ ਗੁਰਵਿੰਦਰ ਨੂੰ ਪੁੱਛ ਰਹੇ ਨੇ ਬਾਈ, ਇਹ ਝੋਨਾ ਹੀ ਆ ਇਹ?
ਹਾਂ ਬਈ, ਇਹ ਚੱਪਣ ਟਿੰਡੇ ਲਾਏ ਆ, ਝੋਨੇ ਵਾਲੇ ਵਾਹਣ ਦੇ ਵਿੱਚ ਆਪਾਂ ਲਾਏ ਸੀ ਤੇ ਝੋਨਾ ਵਿੱਚ ਉੱਗ ਰਿਹਾ ਆ।
ਇਹ ਉੱਗ ਰਿਹਾ। ਇਹ ਫਿਰ ਹੋ ਜਾਊਗਾ ਬਾਈ, ਮਰ ਜੂਗਾ?
ਇਹ ਹਾਂ, ਗੋਡੀ ਪਾਵਾਂਗੇ ਬਈ ਇਹਨੂੰ। ਵੈਸੇ ਤਾਂ ਸਪਰੇਅ ਵੀ ਹੋ ਜਾਂਦੀ ਹੈ। ਜਿਹੜੀ ਇਹ ਚੱਪਣ ਟਿੰਡੇ ਦੀ ਫਸਲ ਹੈ, ਰਿਸਕੀ ਫਸਲ ਆ ਬਈ।
ਰਿਸਕੀ ਫਸਲ।
ਇਹਨੂੰ ਫੰਗਸ ਬਹੁਤ ਪੈਂਦੀ ਹੈ। ਜੇ ਆਪਾਂ ਝੋਨਾ ਮਾਰਨ ਵਾਲੀ ਸਪਰੇਅ ਕਰਦੇ ਆ ਤਾਂ ਇਹਦੀ ਜਿਹੜੀ ਗਰੋਥ ਰੁਕ ਜਾਂਦੀ ਹੈ 3-4 ਦਿਨਾਂ ਲਈ। ਜਦੋਂ ਇਹਦੀ ਗਰੋਥ ਰੁਕ ਜਾਂਦੀ ਹੈ, ਇਹਨੂੰ ਫੰਗਸ ਪੈ ਜਾਂਦੀ ਹੈ।
ਫਿਰ ਹੋ ਗਿਆ। ਠੀਕ ਹੈ।
ਤਾਂ ਕਰਕੇ ਇਹਦੇ ਉੱਤੇ ਆਪਾਂ ਝੋਨਾ ਮਾਰਨ ਲਈ ਕੋਈ ਸਪਰੇਅ ਨਹੀਂ ਕਰਦੇ ਤੇ ਆਪਾਂ ਗੋਡੀ ਕਰਾਂਗੇ ਜਦੋਂ ਬੱਤਰ ਆ ਗਿਆ।
ਗੋਡੀ ਕਰਾਂਗੇ। ਠੀਕ ਹੈ। ਤਾਂ ਗੁਰਵਿੰਦਰ ਬਾਈ, ਸਭ ਤੋਂ ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗਾ, ਜਿਹੜੇ ਇਹ ਟਿੰਡਿਆਂ ਦਾ ਬੀਜ ਕਿਹੜਾ, ਵੈਰਾਈਟੀ ਕਿਹੜੀ, ਉਹ ਦੱਸੋ ਦਰਸ਼ਕਾਂ ਨੂੰ, ਤੇ ਕਿਹੜੀ ਜਿਹੜੀ ਇਹ ਰੁੱਤ ਆ ਬੀਜੀ ਜਾਂਦੀ ਹੈ, ਅਗੇਤੀ ਹੈ ਜਾਂ ਪਛੇਤੀ ਹੈ?
ਇਹ ਨਾ ਬਈ ਸਹੀ ਤਾਂ ਹੈਗੀ, ਇਹ ਦੋ ਵਾਰੀਆਂ 'ਚ ਬੀਜੀ ਜਾਂਦੀ ਹੈ, ਜਨਵਰੀ ਫਰਵਰੀ 'ਚ ਬੀਜੀ ਜਾਂਦੀ ਹੈ ਤੇ ਨਵੰਬਰ 'ਚ ਬੀਜੀ ਜਾਂਦੀ ਹੈ।
ਨਵੰਬਰ ਚ।
ਜਿਹੜੀ ਅਸੀਂ ਬੀਜੀ ਇਹ 15 ਅਕਤੂਬਰ ਨੂੰ ਲਾਈ ਹੈ ਬਈ।
15 ਅਕਤੂਬਰ ਨੂੰ।
ਜਦੋਂ ਇਹ ਗਰਮੀ ਜ਼ਿਆਦਾ 'ਚ ਇਹਨੂੰ ਫੰਗਸ ਜ਼ਿਆਦਾ ਪੈਂਦੀ ਹੈ ਬਈ, 15 ਅਕਤੂਬਰ ਨੂੰ ਜਦੋਂ ਆਪਾਂ ਲਾਉਣੇ ਆ ਥੋੜ੍ਹਾ ਰਿਸਕ ਹੁੰਦਾ, ਪਰ ਮੈਨੂੰ ਲੰਮਾ ਸਮਾਂ ਲਾਉਂਦੇ ਨੂੰ ਹੋਣ ਕਰਕੇ ਆਪਾਂ 15 ਅਕਤੂਬਰ ਨੂੰ ਲਾਉਣੇ ਹੁੰਦੇ ਆ।
ਰਿਸਕ ਹੁੰਦਾ। ਹੂੰ ਹੂੰ
ਜਿਹੜੇ ਆਪਾਂ ਬੀਜ ਦੀ ਬਈ, ਬੀਜ ਦੀ ਕੋਈ ਪ੍ਰਮੋਸ਼ਨ ਨਹੀਂ, ਬੰਦਾ ਕੋਈ ਵੀ ਲੈ ਸਕਦਾ। ਜਿਹੜਾ ਆਪਾਂ ਲਾਉਣੇ ਹੁੰਦੇ ਆ ਲਕਸ਼ਮੀ ਦਾ ਰਾਜਾ ਬਾਈ ਬਈ ਆਪਾਂ ਲਾਉਣੇ ਆ।
ਤੁਹਾਨੂੰ ਵਧੀਆ ਲੱਗਦਾ?
ਲੰਮੇ ਸਮੇਂ ਤੋਂ ਆਪਾਂ ਨੂੰ ਵਧੀਆ ਲੱਗਦਾ, ਫੰਗਸ ਘੱਟ ਪੈਂਦੀ ਹੈ, ਝਾੜ ਵਧੀਆ।
ਪਹਿਲਾਂ ਤੋਂ। ਝਾੜ ਵਧੀਆ।
ਹਾਂ ਬਈ, ਟੌਪ ਦਾ ਬੀਜ ਹੈ।
ਟੌਪ ਦੇ ਬੀਜ ਹੈ ਯਾਨੀ ਕਿ ਇਹ। ਠੀਕ ਹੈ। ਇਹ ਕਿੰਨਵੀਂ ਵਾਰ ਬਾਈ ਲਾ ਚੁੱਕੇ ਆ ਤੁਸੀਂ?
ਇਹ ਮੈਂ ਜਦੋਂ ਦਾ ਕੰਮ ਸ਼ੁਰੂ ਕੀਤਾ ਬਾਈ, ਪਹਿਲਾਂ ਤਾਂ ਥੋੜੇ ਥਾਂ ਚ ਲਾਉਂਦੇ ਸੀ, ਐਤਕੀ ਆਪਣੇ ਕੋਲ ਸਵਾ ਕਿੱਲਾ ਨਹੀਂ, 4-3-4 ਕਨਾਲਾਂ ਆਪਣੇ ਕੋਲ ਆਈ ਵਾਰੀ ਹੁੰਦੀਆਂ।
ਲਾਉਂਦੇ ਹੀ ਆ। ਸਵਾ ਕਿੱਲਾ ਕਰਤਾ ਇਹ।
ਹਾਂ।
ਠੀਕ ਆ। ਜੇ ਬਾਈ ਇਹਦੀਆਂ ਸਾਵਧਾਨੀਆਂ ਦੀ ਗੱਲ ਕਰੀਏ ਗੁਰਵਿੰਦਰ, ਕੀ ਕੀ ਸਾਵਧਾਨੀਆਂ, ਕੀ ਕੀ ਇਹ ਤੇ ਕੀਟਨਾਸ਼ਕ ਕਰਨਾ ਪੈਂਦਾ ਹਨਾ, ਰੇਹ ਸਪਰੇਅ ਬਾਰੇ ਸਾਰਾ ਉਹ ਜਾਣਕਾਰੀ ਦਿਓ।
ਇਹਦੇ 'ਚ ਜ਼ਿਆਦਾਤਰ ਸਾਵਧਾਨੀਆਂ ਬਈ ਮੱਛਰ ਦੇ ਅਟੈਕ ਤੋਂ ਬਚਾਉਣਾ ਪੈਂਦਾ। ਜਦੋਂ ਚਿੱਟੇ ਮੱਛਰ ਦਾ ਅਟੈਕ ਹੋ ਜਾਂਦਾ, ਉਦੋਂ ਇਹਨੂੰ ਫੰਗਸ ਪੈਂਦੀ ਹੈ।
ਮੱਛਰ ਦਾ ਅਟੈਕ। ਹੂੰ
ਜੇਕਰ ਆਪਾਂ ਮੱਛਰ ਦੇ ਅਟੈਕ ਤੋਂ ਇਹਨੂੰ ਬਚਾਈ ਰੱਖਦੇ ਹਾਂ ਤਾਂ ਇਹਨੂੰ ਫੰਗਸ ਦਾ ਅਟੈਕ ਜਿਹੜਾ ਘੱਟ ਆਉਂਦਾ ਤੇ ਜ਼ਿਆਦਾਤਰ ਇਹਦਾ ਕੰਟਰੋਲ ਮੱਛਰ ਤੋਂ ਹੀ ਆਪਾਂ ਨੂੰ ਕਰਨਾ ਪੈਂਦਾ।
ਹੂੰ ਹੂੰ ਘੱਟ ਆਉਂਦਾ।
ਇਹਨਾਂ ਦਿਨਾਂ ਦੇ ਵਿੱਚ ਮੱਛਰ ਦਾ ਅਟੈਕ ਹੁੰਦਾ ਵੀ ਜ਼ਿਆਦਾ ਨਵੰਬਰ ਤੇ ਅਕਤੂਬਰ ਦੇ ਵਿੱਚ।
ਠੀਕ ਹੈ। ਹੂੰ ਹੂੰ। ਕਿੰਨਾ ਬਾਈ ਝਾੜ ਦੀ ਗੱਲ ਕਰੀਏ ਤਾਂ ਕਿੱਲੇ ਚੋਂ ਜੇ ਪ੍ਰਤੀ ਏਕੜ ਆਪਾਂ ਗੱਲ ਕਰੀਏ, ਕਿੱਥੋਂ ਤੱਕ ਝਾੜ ਲਿਆ ਵਾ ਅੱਜ ਤੱਕ ਤੁਸੀਂ?
ਇਹ ਬਈ ਆਪਣਾ ਜਿਹੜਾ ਇਹ ਟਿੰਡਾ ਹੁੰਦਾ ਬਈ, ਇਹ ਆਪਣਾ ਲੋ ਟਰਨਲ ਤੋਂ ਬਿਨਾਂ ਹੁੰਦਾ।
ਹੂੰ
ਇਹ ਆਪਾਂ 15 ਅਕਤੂਬਰ ਨੂੰ ਲਾਉਣੇ ਆ, ਤੇ ਜਿੰਨਾ ਚਿਰ ਕੋਰਾ ਨਹੀਂ ਪੈਂਦਾ ਓਨਾ ਚਿਰ ਆਪਾਂ ਇਹਦਾ ਫਲ ਚੱਕਦੇ ਆ।
ਹੂੰ ਠੀਕ ਹੈ।
ਆਪਾਂ ਲੋ ਟਰਨਲ ਨਹੀਂ ਕਰਦੇ, ਜਦੋਂ ਕੋਰੇ ਦੇ ਵਿੱਚ ਮੱਚ ਜਾਂਦਾ ਆਪਾਂ ਵਾਹ ਕੇ ਹੋਰ ਸਬਜ਼ੀ ਲਾ ਦਈਦੀ ਹੈ। ਯਾਨੀ ਕਿ ਇਹ ਵਧੀਆ ਝਾੜ ਦੇ ਜਾਂਦਾ ਉਦੋਂ ਤੱਕ ਵੀ। ਇਹ ਜਿਵੇਂ ਇਹ ਅੱਜ ਇਹ ਆਪਣੀ ਫਸਲ ਹੋ ਗਈ 15 ਦਿਨਾਂ ਦੀ ਤੇ 20 ਕੁ ਦਿਨਾਂ ਨੂੰ ਇਹ ਤੜਾਈ ਸ਼ੁਰੂ ਹੋ ਜੂਗੀ।
ਤੜਾਈ ਸ਼ੁਰੂ ਹੋ ਜਾਂਦੀ।
45 35 ਤੋਂ 40 ਦਿਨਾਂ ਦੇ ਵਿੱਚ ਵਿੱਚ ਇਹ ਜਿਹੜਾ ਤੋੜਨ ਦੇ ਯੋਗ ਹੋ ਜਾਂਦਾ ਤੇ ਮਹੀਨਾ ਕੁ ਆਪਾਂ ਹੋਰ ਸੇਲ ਕਰਦੇ ਹੁੰਦੇ ਆ। ਜਦੋਂ ਕੋਰਾ ਪੈ ਜਾਂਦਾ ਫਿਰ ਇਹ ਝਾੜ ਵੀ ਘਟਾ ਜਾਂਦਾ ਤੇ ਮੱਚ ਵੀ ਜਾਂਦਾ।
ਮੱਚ ਵੀ ਜਾਂਦਾ। ਕੋਈ ਰੇਤਲੀ ਜ਼ਮੀਨ 'ਚ ਕਾਮਯਾਬ ਹੈ ਕਿ ਬਸ ਪੱਕੀਆਂ ਜ਼ਮੀਨਾਂ 'ਚ ਹੀ ਕਾਮਯਾਬ ਹੈ ਜ਼ਿਆਦਾ ਬਾਈ?
ਬਾਹਲੀ ਰੇਤਲੀ ਜ਼ਮੀਨ 'ਚ ਤਾਂ ਨਹੀਂ ਕਾਮਯਾਬ, ਪਰ ਜੇ ਪਾਣੀ ਦੀ ਆਪਣੇ ਕੋਲੇ ਪਾਣੀ ਵਧੀਆ ਮਿੱਠਾ ਤੇ ਫਿਰ ਆਪਾਂ ਨੂੰ ਪਾਣੀ ਜਿਹੜਾ ਟਾਈਮ ਤੇ ਇਹਨੂੰ ਮਿਲੀ ਜਾਵੇ, ਫਿਰ ਇਹ ਚੱਲ ਜਾਂਦਾ ਰੇਤਲੀ ਜ਼ਮੀਨ 'ਚ।
ਹੂੰ ਹੂੰ ਰੇਤਲੀ ਜ਼ਮੀਨ 'ਚ ਚੱਲ ਜਾਂਦਾ।
ਪਰ ਜੇ ਹੱਦੋਂ ਵੱਧ ਹੀ ਰੇਤਲੀ ਜ਼ਮੀਨ ਆ, ਜਿਵੇਂ ਬਈ ਆਪਾਂ ਮੰਨ ਲਾ ਅੱਜ ਪਾਣੀ ਲਾਤਾ ਤੇ ਹੱਥ ਨੂੰ ਹੀ ਸੁੱਕ ਗਿਆ, ਬਾਰ ਬਾਰ ਉੱਡਣ ਲੱਗ ਗਈ, ਉੱਥੇ ਨਹੀਂ, ਉੱਥੇ ਤਾਂ ਕੋਈ ਵੀ ਫਸਲ ਨਹੀਂ ਕਾਮਯਾਬ।
ਹੂੰ ਹੂੰ ਹੂੰ। ਜੇ ਮੰਡੀਕਰਨ ਦੀ ਗੱਲ ਕਰੀਏ ਬਾਈ ਗੁਰਵਿੰਦਰ, ਫਿਰ ਇਹ ਇਕੱਠਾ ਹੀ ਵੇਚ ਕੇ ਆਉਂਦੇ ਆ ਬੋਲੀ ਤੇ ਲੈ ਕੇ ਆਉਂਦੇ ਸੁਬਾਹ, ਕਿ ਵੈਸੇ ਵੀ ਤੁਸੀਂ ਵੇਚ ਆਉਂਦੇ ਕਿਤੇ ਇਕੱਲਾ ਇਕੱਲਾ?
ਇਹਦੀ ਤਰਾਈ ਬਹੁਤ ਹੁੰਦੀ ਆ ਬਈ।
ਹੂੰ
ਹਰ ਇੱਕ ਬੂਟੇ ਨਾਲੋਂ ਤੀਜੇ ਦਿਨੋਂ 3 ਤੋਂ 4 ਟਿੰਡਿਆਂ ਦੀ ਜਿਹੜੀ ਔਸਤ ਅੰਦਾਜ਼ਾ ਪੈਂਦਾ, ਹਰ ਇੱਕ ਬੂਟੇ ਤੋਂ ਟੁੱਟਦੀ ਹੈ, ਤੀਜੇ ਦਿਨੋਂ ਤੜਾਈ ਹੁੰਦੀ ਹੈ ਬਈ।
ਕਰਨੀ ਪੈਂਦੀ ਹੈ। ਹੂੰ ਹੂੰ
ਤੇ ਝਾੜ ਵੀ ਇਹਦਾ ਬਹੁਤ ਜ਼ਿਆਦਾ ਹੈ, ਕਿੱਲੇ ਦੇ ਵਿੱਚੋਂ 30 30 35 35 ਕਰੇਟ ਜਿਹੜੇ ਭਰ ਜਾਂਦੇ 20 20 ਕਿੱਲੋ ਦੇ।
ਹੂੰ ਹੈਗੇ ਆ ਪੂਰੇ।
ਹਾਂ ਪੂਰੇ ਬਈ।
ਤੇ ਝਾੜ ਦੇ ਰੇਟ ਦੀ ਗੱਲ ਕਰੀਏ ਗੁਰਵਿੰਦਰ, ਕਿੱਥੋਂ ਕੁ ਤੱਕ ਰੇਟ ਰਿਹਾ ਅੱਜ ਤੱਕ ਤੁਸੀਂ ਪਹਿਲਾਂ ਵੇਚਦੇ ਆ, ਕਿੱਥੋਂ ਕੁ ਤੱਕ ਜਾਂਦਾ ਹੈਗਾ?
ਇਹ ਹਜੇ ਤੱਕ ਬਈ ਇਦੋਂ ਪਹਿਲਾਂ ਜਿਹੜਾ ਰੇਟ ਰਿਹਾ ਬਈ ਆਪਣਾ, ਉਹ ਆਪਾਂ 15 ਅਕਤੂਬਰ ਨੂੰ ਲਾ ਕੇ ਨਵੰਬਰ ਦੇ ਵਿੱਚ ਆਪਾਂ ਸੇਲ ਕਰਨ ਲੱਗ ਜਾਂਦੇ ਨੇ, 20-25 ਨਵੰਬਰ ਨੂੰ ਸੇਲ ਕਰ ਜਾਂਦੇ, ਦਸੰਬਰ ਤੇ ਜਨਵਰੀ ਤੱਕ ਆਪਾਂ ਇਹ ਸੇਲ ਕਰ ਦਿੰਦੇ ਆ।
ਹੂੰ
ਤੇ 60 ਤੋਂ ਸਟਾਰਟ ਹੁੰਦਾ ਹੁੰਦਾ 20 ਤੱਕ ਲਾਸਟ ਜਾ ਵੜਦਾ। ਜੇ ਹੁਣ ਇਹ ਬਈ ਆਪਾਂ ਜਿਹੜਾ ਦਸੰਬਰ ਦੇ ਵਿੱਚ ਸੇਲ ਕਰਾਂਗੇ ਤਾਂ 50 ਐਸਟੀਮੇਟ 50, 40, 50 ਜਿਹੜਾ ਹੋਲਸੇਲ ਤੇ ਵਿਕੂਗਾ।
ਜਾਂਦਾ ਹੀ ਆ, ਖੜਦਾ ਹੀ ਇੱਥੇ।
ਹਾਂ ਬਈ।
ਠੀਕ ਆ। ਤਾਂ ਗੁਰਵਿੰਦਰ, ਹੋਰ ਕੋਈ ਜਾਣਕਾਰੀ ਬਈ ਜੇ ਦੇਣਾ ਚਾਹੋ, ਦਰਸ਼ਕ ਕੋਈ ਲਾਉਣਾ ਚਾਹਵੇ, ਟਿੰਡਿਆਂ ਦੀ ਖੇਤੀ ਕਰਨੀ ਚਾਹੁੰਦਾ ਹੋਵੇ, ਉਹਨੂੰ ਕੋਈ ਜਿਹੜਾ ਵੀ ਤਾਂ ਚਲੋ ਤੁਸੀਂ ਆਪਦਾ ਕੋਈ ਵੀ ਚੰਗਾ ਵੈਰਾਈਟੀ ਦਾ ਕੋਈ ਲੈ ਸਕਦਾ ਹਨਾ।
ਹਾਂ ਬਈ, ਹਾਂ।
ਕਿਵੇਂ ਬਾਈ ਵਾਹਣ ਤਿਆਰ ਕਰਨਾ, ਵੱਟਾਂ ਤੇ ਇਹ ਲਾਉਣਾ, ਇਹ ਵੱਟਾਂ ਕਿਵੇਂ ਬਣਾਈਆਂ ਤੁਸੀਂ ਮਸ਼ੀਨ ਨਾਲ ਕਿ ਵੈਸੇ ਹੀ ਹੱਥੀਂ ਪਾਇਆ ਇਹ?
ਇਹ ਪਲਾਂਟਰ ਆ ਬਈ ਵੱਟਾਂ ਵਾਲਾ।
ਅੱਛਾ, ਪਲਾਂਟਰ ਆਉਂਦਾ।
ਤੇ ਬਾਕੀ ਵਾਹਣ ਦੀ ਜਿਹੜੀ ਤਿਆਰੀ ਆ ਉਹਦਾ ਆਪਾਂ ਧੁੱਪਾਂ ਲਵਾ ਕੇ ਸੁਕਾ ਕੇ ਇਹਨੂੰ ਕਾਮਯਾਬ ਆ ਬਈ, ਇਹਨੂੰ ਫਿਰ ਉੱਲੀ ਨਹੀਂ ਪੈਂਦੀ, ਫੰਗਸ ਨਹੀਂ ਪੈਂਦੀ।
ਉੱਲੀ ਨਹੀਂ ਪੈਂਦੀ।
ਦੂਜੀ ਇਹ ਨਵਾਂ ਬੰਦਾ ਜਿਹੜਾ ਵੱਡੇ ਲੈਵਲ ਤੇ ਨਾ ਲਾਵੇ ਬਈ, ਕਿਉਂਕਿ ਇਹਨੂੰ ਫੰਗਸ ਦਾ ਅਟੈਕ ਆਉਂਦਾ ਬਹੁਤ ਜ਼ਿਆਦਾ। ਜੇ ਫੰਗਸ ਦਾ ਅਟੈਕ ਆ ਗਿਆ ਫਿਰ ਇਹ ਸਾਰੇ ਦਾ ਸਾਰਾ ਵਾਹਣ ਖਾਲੀ ਹੋ ਜਾਂਦਾ ਤੇ ਉਹ ਨੁਕਸਾਨ ਹੋ ਜਾਂਦਾ।
ਥੋੜ੍ਹੇ ਤੋਂ ਸ਼ੁਰੂ ਕਰਨਾ।
ਇਹ ਥੋੜ੍ਹੇ ਤੋਂ ਸ਼ੁਰੂ ਕਰਕੇ ਜਦੋਂ ਬੰਦੇ ਨੂੰ ਤਜਰਬਾ ਆ ਗਿਆ ਉਦੋਂ ਕਿੰਨਾ ਮਰਜ਼ੀ ਵੱਡੇ ਲੈਵਲ ਤੇ ਲਾ ਲੇ।
ਹੂੰ
ਤੇ ਜਿਹੜਾ ਇਹਦਾ ਸਹੀ ਟਾਈਮ ਆ ਨਵੰਬਰ 'ਚ ਆ ਬਈ, ਅਸੀਂ 15 ਅਕਤੂਬਰ ਨੂੰ 15-20 ਦਿਨ ਐਡਵਾਂਸ ਚ ਲਾਉਣੇ ਆ, ਪਰ ਹਰ ਇੱਕ ਬੰਦਾ 15 ਅਕਤੂਬਰ ਨੂੰ ਲਾਵੇ ਨਾ ਲਾਵੇ, ਵੀਡੀਓ ਵੇਖ ਕੇ ਅਗਲਾ ਦਾ ਆਪਾਂ ਨੂੰ ਲਾ ਦੇਣਾ, ਉਹ ਆਪਦੀ ਜ਼ਿੰਮੇਵਾਰੀ ਤੇ ਲਾ ਸਕਦਾ ਬਈ।
ਹੂੰ ਲਾਵੇ। ਆਪਦੀ ਜ਼ਿੰਮੇਵਾਰੀ। ਬਾਕੀ ਬਾਈ ਗੁਰਵਿੰਦਰ ਨਾਲ ਕਨੈਕਟ ਕਰ ਲਿਓ, ਥੱਲੇ ਨੰਬਰ ਚੱਲੀ ਜਾਂਦਾ ਨਾ।
ਹਾਂਜੀ ਹਾਂਜੀ ਬਈ।
ਪਿੰਡ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ। ਤੇ ਬਾਈ ਪਾਣੀ ਪੂਣੀ ਦੀ ਗੱਲ ਕਰਕੇ ਗੁਰਵਿੰਦਰ, ਕਿੰਨਾ ਕੁ ਪਾਣੀ ਮੰਗਦਾ ਇਹ?
ਇਹ ਬਈ ਪਹਿਲਾ ਪਾਣੀ ਲਾ ਕੇ ਉਸ ਤੋਂ ਬਾਅਦ 15 ਦਿਨਾਂ ਬਾਅਦ ਆਪਾਂ ਪਾਣੀ ਮੰਗਿਆ ਸਾਡੇ ਵਾਹਣ। ਜਿਹੜਾ ਪਾਣੀ ਦੀ ਸਿਸਟਮ ਦਾ ਵਾਹਣ ਤੇ ਡਿਪੈਂਡ ਹੁੰਦਾ ਬਈ। ਕਈ ਵਾਹਣ ਜਿਵੇਂ ਸਾਡਾ ਵਾਹਣ ਨੇ 15 ਦਿਨਾਂ ਬਾਅਦ ਪਾਣੀ ਮੰਗਿਆ, ਹਜੇ ਵੀ ਗਿੱਲਾ ਪਿਆ, ਗੋਡੀ ਪਾ ਕੇ 4-5 ਦਿਨ ਅਸੀਂ ਪਾਣੀ ਹੋਰ ਨਹੀਂ ਲਾਉਂਦੇ।
ਹਜੇ ਕੱਢਦਾ।
ਹਾਂ, ਕਈ ਵਾਹਣ ਪਾਣੀ ਛੇਤੀ ਮੰਗ ਲੈਂਦੇ ਆ, ਆਪਾਂ ਦਿਨਾਂ ਦੀ ਗਿਣਤੀ ਨਹੀਂ ਕਰ ਸਕਦੇ, ਵਾਹਣ ਤੇ ਡਿਪੈਂਡ ਆ ਪਾਣੀ ਕਦੋਂ ਮੰਗਦਾ।
ਹੂੰ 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 ਵਾਹਣ ਤੇ ਡਿਪੈਂਡ। ਤਾਂ ਠੀਕ ਆ ਦੋਸਤੋ, ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ। ਟਿੰਡਿਆਂ ਦੀ ਖੇਤੀ ਆ, ਬਾਕੀ ਜਿਹੜੀਆਂ ਹੋਰ ਵੀ ਵੀਡੀਓ ਤੁਸੀਂ ਦੇਖ ਸਕਦੇ ਹੋ। ਗੁਰਵਿੰਦਰ ਨਾਲ ਅੱਜ ਕਾਫੀ ਵੀਡੀਓ ਕੀਤੀਆਂ ਆਪਾਂ। ਮਟਰ ਬੀਜਿਆ ਬਾਈ ਨੇ, ਮਟਰਾਂ ਦੇ ਵਿੱਚ ਬਾਈ ਕੱਦੂ ਹਨਾ, ਮਟਰਾਂ ਦੇ ਵਿੱਚ ਕੱਦੂ ਲਾਇਆ, ਉਹ ਵੀਡੀਓ ਵੀ ਅੱਡ ਆਊਗੀ।
ਹਾਂ ਬਈ,
ਆ ਟਿੰਡਿਆਂ ਦੀ ਵੀਡੀਓ ਕੀਤੀ ਆ। ਤੇ ਬਾਕੀ ਬਾਈ ਸਫਲ ਇੱਕ ਕਿਸਾਨ ਕਹਿ ਸਕਦੇ ਗੁਰਵਿੰਦਰ, ਬਾਹਰ ਵੀ ਜਾ ਕੇ ਆਇਆ ਸੀ, ਬਾਹਰਲਾ ਦੇਸ਼ ਛੱਡ ਕੇ ਬਾਈ ਹੁਣ ਆਪਦਾ ਜਿਹੜਾ ਇੱਥੇ ਪੰਜਾਬ 'ਚ ਰਹਿ ਕੇ, ਆਪਦੇ ਘਰੇ ਰਹਿ ਕੇ, ਆਹ ਬਾਈ ਦੇ ਖੇਤ ਆ। ਤੇ ਉੱਧਰ ਬਾਈ ਕੈਮਰਾਮੈਨ ਨੂੰ ਦਿਖਾ ਦਿਓ ਬਾਈ, ਘਰ ਦਿਖਾ ਦਿਓ ਗੁਰਵਿੰਦਰ ਦਾ, ਖੇਤ ਦੇ ਵਿੱਚ ਬੈਠਾ। ਤਾਂ ਇੱਕ ਹੋਰ ਗੱਲ ਆ ਬਾਈ, ਸਾਰਾ ਪਰਿਵਾਰ ਨਾਲ ਸਹਿਯੋਗ ਦਿੰਦਾ ਹਨਾ ਗੁਰਵਿੰਦਰ?
ਹਾਂ ਬਈ, ਪਰਿਵਾਰ ਆਪਣੇ ਨਾਲ ਸਾਰਾ
ਸਾਰਾ ਪਰਿਵਾਰ ਨਾਲ ਖੜਦਾ ਤੇ ਖੇਤੀ ਹੈ ਵੀ ਸਾਰੇ ਜੀਆਂ ਦੀ, ਕਹਿੰਦੇ ਨੇ ਸਬਜ਼ੀ ਹਨਾ, ਸਭ, ਹਾਂ ਸਾਰੇ ਜੀ ਵਿੱਚ ਰਹਿਣੇ ਪੈਂਦੇ, ਫੇਰ ਸਬਜ਼ੀ ਹੁੰਦੀ ਹੈ ਹਨਾ।
ਸਬ ਪਲੱਸ ਜੀ ਤਾਂ ਇਹਨਾਂ ਲਿਖਿਆ, ਸਾਰੇ ਜੀ, ਫੇਰ ਸਬਜ਼ੀ ਬਣਦੀ ਹੈ।
ਤੇ ਵਧੀਆ ਗੱਲ ਆ ਬਾਈ ਜੇ ਕੋਈ ਇੱਧਰ ਆਉਣਾ ਚਾਹੁੰਦਾ ਸਬਜ਼ੀ ਨਹੀਂ, ਪਰ ਆਵੇ ਉਹੀ ਬੰਦਾ ਜਿਹੜਾ ਮਿਹਨਤਕਸ਼ ਆ। ਇਹ ਨੀ ਗਾ ਵੀ ਸਬਜ਼ੀ ਲਾ ਕੇ ਵੀ ਘਰੇ ਬਹਿ ਜਾਂਗੇ ਵੀ ਕਣਕ ਝੋਨੇ ਨੂੰ ਨਹੀਂ, ਇਹ ਤਾਂ ਬਾਈ ਵਿੱਚ ਹੀ ਆ।
ਹਾਂ, ਕਈ ਕਰਦੇ ਆ ਬਈ, ਹੁਣ ਇਹ ਬੰਦਾ ਸਬਜ਼ੀ ਲੈਣ ਚ ਉਹ ਬੰਦਾ ਵੀ ਜਿਹੜੇ ਬੰਦੇ ਨੂੰ ਆਪ ਤੇ ਵਿਸ਼ਵਾਸ ਹੈ ਮੈਂ ਕਰ ਸਕਦਾ।
ਕਰ ਸਕਦਾ।
ਕਈ ਬੰਦੇ ਨਹੀਂ ਸੋਚਦੇ ਲਾ ਦਾਂਗੇ ਆਪੇ ਪਰਿਵਾਰ ਮਗਰੋਂ ਪਾਲ ਲੂਗਾ, ਆਪ ਲਾ ਕੇ ਬਾਹਰ ਭੱਜ ਜਾਂਦੇ ਆ, ਮਗਰੋਂ ਪਰਿਵਾਰ ਮੱਥਾ ਮਾਰਦਾ ਰਹਿੰਦਾ ਤੇ ਉਹ ਫਿਰ ਉਹ ਘਾਟਾ ਪਾ ਜਾਂਦੇ ਆ।
ਨਹੀਂ ਉਹ ਚੀਜ਼ ਨਹੀਂ ਹੈ ਨਾ। ਹਾਂ, ਬਾਹਰ ਭੱਜ ਜਾਂਦਾ। ਉਦੋਂ ਬਾਅਦ ਨਾ ਹੀ ਲਾਓ ਹਨਾ। ਤੇ ਠੀਕ ਆ ਦੋਸਤੋ, ਜੇ ਕੋਈ ਜਾਣਕਾਰੀ ਲੈਣੀ ਆ ਤਾਂ ਥੱਲੇ ਨੰਬਰ ਚੱਲੀ ਜਾਂਦਾ ਬਾਈ ਤੋਂ ਲੈ ਲਓ।
ਉਸ ਤੋਂ ਬਾਅਦ ਤਾਂ ਵੀ ਕਣਕ ਝੋਨਾ ਸਹੀ ਹੈ।
ਤੇ ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ। ਧੰਨਵਾਦ।